ਦਾ ਆ ਭਾਰਤ ਦੇਸ਼ ਦਾ ਗਣਤੰਤਰ ਦਿਵਸ ਜਿਹੜਾ ਆ ਉਹ ਮਨਾਇਆ ਜਾਂਦਾ ਹੈ। ਇਸ ਵਾਰੀ ਅਸੀਂ 75ਵਾਂ ਆਪਣਾ ਗਣਤੰਤਰ ਦਿਵਸ ਜਿਹੜਾ ਮਨਾਇਆ ਸੀਗਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਪੰਜਾਬ ਦੀ ਝਾਕੀ, ਪੰਜਾਬ ਦੇ ਵਿਰਸੇ ਨੂੰ ਦਰਸਾਉਂਦੀ ਝਾਕੀ ਆ ਪੰਜਾਬ ਦਾ ਆਜ਼ਾਦੀ ਸੰਘਰਸ਼ ਦੇ ਵਿੱਚ ਕੀ ਯੋਗਦਾਨ ਰਿਹਾ ਉਹਨੂੰ ਦਰਸਾਉਂਦੀ ਝਾਕੀ ਆ ਮਾਈ ਭਾਗੋ ਜੀ ਦੀ ਨਾਰੀ ਸ਼ਕਤੀ ਕਰਨ ਦੀ ਜਿਹੜੀ ਦਰਸਾਉਂਦੀ ਚਾਕੀ ਪੰਜਾਬ ਦਾ ਅਮੀਰ ਸਭਿਆਚਾਰ ਜਿਹੜਾ ਉਹਨੂੰ ਦਰਸਾਉਂਦੀ ਚਾਕੀ ਅਸੀਂ ਸਾਰਾ ਬਹੁਤ ਇੱਕ ਵੈਲ ਪਲਾਨਡ ਤਰੀਕੇ ਦੇ ਨਾਲ ਇਹ ਚਾਕੀਆਂ ਪੰਜਾਬ ਸਰਕਾਰ ਨੇ ਤਿਆਰ ਕਰਵਾ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਭੇਜੀਆਂ ਸੀਗੀਆਂ ਕਿ ਗਣਤੰਤਰ ਦਿਵਸ ਦੇ ਵਿੱਚ ਦਿੱਲੀ ਦੇ ਵਿੱਚ ਸਾਡੀ ਰਾਜਧਾਨੀ ਦੇ ਵਿੱਚ ਜੋ ਗਣਤੰਤਰ ਦਿਵਸ ਮਨਾਇਆ ਜਾਂਦਾ ਉਹਦੇ ਵਿੱਚ ਪੰਜਾਬ ਸੂਬੇ ਦੀਆਂ ਚਾਕੀਆਂ ਜਿਹੜੀਆਂ ਨੇ ਉਹਨਾਂ ਨੂੰ ਵੀ ਦੇਸ਼ ਦੇ ਸਾਹਮਣੇ ਰੱਖਿਆ ਜਾਵੇ ਪਰ ਅਜੇ ਆ ਨਹੀਂ ਕੀਤਾ ਗਿਆ ਐਵੇਂ ਗਲਤ ਗੱਲਾਂ ਕਰਕੇ ਕਿ ਇਹਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਫੋਟੋ ਆ ਜਾਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਆ ਜਦਕਿ ਇਹੋ ਜੀ ਕੋਈ ਵੀ ਗੱਲ ਨਹੀਂ ਸੀਗੀ ਅਸੀਂ ਤਾਂ ਇੱਕ ਸੂਬੇ ਨੂੰ ਸੂਬੇ ਦੇ ਵਿਰਸੇ ਨੂੰ ਦਰਸਾਉਂਦੀ ਹੋਈ ਚਾਕੀ ਜੜੀ ਆ ਉਥੇ ਭੇਜੀ ਸੀਗੀ ਪਰ ਬਿਨਾਂ ਵਜ੍ਹਾ ਕਰਕੇ ਆ ਜਿਹੜਾ ਉਹ ਸਾਡੀ ਚਾਕੀ ਉਥੇ ਰਿਜੈਕਟ ਕੀਤੀ ਗਈ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਚਾਹੇ ਸਾਡੀ ਚਾਕੀ ਆ ਰਾਸ਼ਟਰੀ ਗਣਤੰਤਰ ਦਿਵਸ ਦੇ ਉੱਤੇ ਆ ਨਹੀਂ ਲਾਈ ਗਈ ਨਹੀਂ ਦੇਖ ਸਕੇ ਲੋਕ ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਵਕ ਵਕ ਸ਼ਹਿਰਾਂ ਦੇ ਵਿੱਚ ਵਕ ਵਕ ਪਿੰਡਾਂ ਦੇ ਵਿੱਚ ਇਹ ਚਾਕੀ ਜਿਹੜੀ ਆ ਉਹ ਜ਼ਰੂਰ ਦਿਖਾਵਾਂਗੇ ਸੋ ਅੱਜ ਇਹ ਜਿਹੜੀ ਪੰਜਾਬੀ ਵਿਰਸੇ ਨੂੰ ਪੰਜਾਬ ਦੀ ਪੰਜਾਬੀਆਂ ਦੀ ਆਜ਼ਾਦੀ ਸੰਘਰਸ਼ ਦੇ ਵਿੱਚ ਪਾਏ ਯੋਗਦਾਨ ਨੂੰ ਦਰਸਾਉਂਦੀ ਝਾਕੀ ਜਿਹੜੀ ਆ ਅੱਜ ਜੰਡਿਆਲਾ ਗੁਰੂ ਦੇ ਵਿੱਚ ਜਿਹੜੀ ਆ ਉਹ ਪਹੁੰਚੀ ਆ ਸਾਡੇ ਜੰਡਿਆਲਾ ਗੁਰੂ ਦੇ ਆ ਪਤਵੰਤੇ ਸੱਜਣ ਸਾਡੇ ਸਕੂਲਾਂ ਦੇ ਬੱਚੇ ਸਾਡੇ ਆ ਬਹੁਤ ਸਤਕਾਰਯੋਗ ਅਧਿਆਪਕ ਸਹਿਬਾਨ ਜਾਂ ਬਾਕੀ ਸਾਰੇ ਲੋਕ ਜਿਹੜੇ ਨੇ ਉਹ ਇਹ ਆਜ਼ਾਦੀ ਦੇ ਸੰਘਰਸ਼ ਨੂੰ ਦਰਸਾਉਂਦੀ ਝਾਕੀ ਜਿਹੜੀ ਆ ਉਹ ਵੇਖਣ ਵਾਸਤੇ ਇਥੇ ਪਹੁੰਚੇ ਨੇ ਤੁਸੀਂ ਸਾਰੇ ਹੀ ਆ ਦੇਖ ਸਕਦੇ ਹੋ ਕਿ ਜਲਿਆਂ ਵਾਲੇ ਬਾਗ ਦੀ ਜਿਹੜੀ ਸੀ ਉਹਨਾਂ ਨੂੰ ਦਰਸ਼ਨੀ ਚੌਕੀ ਆ ਸਾਡੇ ਸਾਰੇ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਬਾਕਾਇਦਾ ਅਸੀਂ ਤਸਵੀਰਾਂ ਲਾ ਕੇ ਚਾਕੀ ਜੜੀ ਆ ਉਹ ਤਿਆਰ ਕੀਤੀ ਸੀਗੀ ਸੋ ਇਹ ਉਪਰਾਲਾ ਅਸੀਂ ਜਿਹੜਾ ਆ ਉਹ ਕਰ ਰਹੇ ਆ ਕਿ ਪੰਜਾਬ ਦੇ ਲੋਕ ਜਰੂਰ ਜਿਹੜੇ ਆ ਉਹ ਚਾਕੀ ਜੜੀ ਆ ਉਹ ਦੇਖ ਸਕਣ ਸੋ ਅਸੀਂ ਇਹ ਜੜੀ ਆ ਉਹ ਚਾਕੀ ਵੱਖ-ਵੱਖ ਥਾਵਾਂ ਤੇ ਦਿਖਾ ਰਹੇ ਆ ਬਹੁਤ ਬਹੁਤ ਧੰਨਵਾਦ